ਵਿਰਾਜਮਾਨ ਉਮੀਦਵਾਰ ਸਾਹਿਬਾਨ ਤੇ ਕੁਰਸੀਆਂ ਤੇ ਵਿਰਾਜਮਾਨ ਵਰਕਰ, ਵੀਰ, ਬਜ਼ੁਰਗ, ਮਾਤਾ, ਭੈਣਾਂ ਤੇ ਸਾਥੀਓ, ਮੇਰੇ ਤੋਂ ਪਹਿਲਾਂ ਕਈ ਸਾਥੀਆਂ ਨੇ ਆਪਣੀ ਚਰਚਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵੈਸੇ ਤਾਂ 2 ਮਿੰਟ ਦਾ ਸਮਾਂ ਮਿਲਿਆ, 2 ਮਿੰਟ ਦੇ ਵਿੱਚ ਤਾਂ ਸਤਿ ਸ੍ਰੀ ਅਕਾਲ ਹੀ ਬੁਲਾਈ ਜਾਂਦੀ ਹੈ, ਗੱਲਬਾਤ ਤਾਂ ਨਹੀਂ ਰੱਖੀ ਜਾਂਦੀ ਹੁੰਦੀ, ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਸਮੇਂ ਦੇ ਵਿੱਚ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। PSA ਵੱਲੋਂ ਜਿੰਨੇ ਉਮੀਦਵਾਰ ਆਪਾਂ ਲੋਕ ਸਭਾ ਦੇ ਮੈਦਾਨ ਦੇ ਵਿੱਚ ਉਤਾਰੇ ਨੇ, ਜਿਹੜੇ ਮੁੱਦਿਆਂ ਨੂੰ ਲੈ ਕੇ ਅਸੀਂ ਇਲੈਕਸ਼ਨਾਂ ਦੇ ਮੈਦਾਨ ਦੇ ਵਿੱਚ ਸ਼ਾਮਲ ਹੈ, ਤਾਂ ਮੈਂ ਇਹੀ ਬੇਨਤੀ ਕਰੂੰਗਾ ਕਿ ਸਾਡੇ ਟੋਟਲੀ ਉਮੀਦਵਾਰਾਂ ਕੋਲੇ, ਸਾਡੇ ਸਮੁੱਚੇ ਮੰਚ ਕੋਲੇ ਕੋਈ ਇਹੋ ਜਿਹਾ ਪਰਿਵਾਰ ਨਹੀਂ ਜਿਹੜਾ ਅਰਬਾਂ ਖਰਬਾਂ ਦਾ ਮਾਲਕ ਹੋਵੇ। ਤੇ ਜੰਗ ਮਹਿੰਗੀ ਹੈ, ਪਰ ਇੰਨੀ ਵੀ ਮਹਿੰਗੀ ਨਹੀਂ ਕਿ ਇਸ ਜੰਗ ਦੇ ਵਿੱਚ ਅਸੀਂ ਹਿੱਸਾ ਨਾ ਲੈ ਸਕੀਏ। ਜੋ ਮੁੱਦਿਆਂ ਦੇ ਉੱਤੇ ਆਪਾਂ ਇਲੈਕਸ਼ਨਾਂ ਲੜ ਰਹੇ ਹਾਂ, ਮੈਂ ਬੇਨਤੀ ਕਰੂੰਗਾ ਕਿ ਇਹਨਾਂ ਸਵਾਲਾਂ ਨੂੰ ਲੈ ਕੇ ਸਿਰਫ ਤੇ ਸਿਰਫ ਜਿਸ ਢੰਗ ਨਾਲ ਅੱਜ ਸਰਗਰਮੀ ਕਰ ਰਹੇ ਹਾਂ, ਅੱਜ ਸਰਗਰਮੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਮੇਰੇ ਹਲਕੇ ਚੋਂ ਨਿਕਲਣ, ਤਾਂ ਇਹ ਸਰਗਰਮੀ, ਇਹ ਲਾਮਬੰਦੀ ਜੇ ਅਸੀਂ ਐਸੇ ਢੰਗ ਨਾਲ ਸਮਾਜ ਦੀਆਂ ਗਲੀਆਂ, ਪਿੰਡਾਂ, ਮੁਹੱਲਿਆਂ ਤੱਕ ਲੈ ਜਾਈਏ ਔਰ ਇਸ ਲਾਮਬੰਦੀ ਨੂੰ ਲਗਾਤਾਰ ਰੱਖੀਏ, ਮੈਂ ਕਹਿ ਸਕਦਾ ਆਉਣ ਵਾਲਾ ਦਿਨ, ਆਉਣ ਵਾਲਾ ਸਮਾਂ ਸਾਡਾ ਪੰਜਾਬ ਦੇ ਅੰਦਰ ਖਾਸ ਤੌਰ ਤੇ ਜੇ ਕਿਹਾ ਜਾ ਸਕਦਾ, ਆਉਣ ਵਾਲਾ ਸਮਾਂ, ਆਉਣ ਵਾਲਾ ਦੌਰ ਸਾਡੇ ਮਜ਼ਦੂਰਾਂ ਦਾ ਦੌਰ ਆ ਸਕਦਾ, ਕਿਉਂਕਿ ਜਿਸ ਰੂਪ ਦੇ ਵਿੱਚ ਅੱਜ ਪੰਜਾਬ ਦੇ ਜਨਤਾ ਹਰ ਪਾਰਟੀ ਤੋਂ ਨਿਰਾਸ਼ ਹੈ, ਹਰ ਪਾਰਟੀ ਦੀ ਕਾਰਗੁਜ਼ਾਰੀ।
ਉਹਨਾਂ ਦੇ ਸਾਹਮਣੇ ਹੈ। ਤਾਂ ਸਾਡੇ ਕੋਲ ਇੱਕ ਮੌਕਾ ਕਿ ਅਸੀਂ PSA ਦੀ ਨੀਤੀ, ਜਨਤਾ ਪ੍ਰਤੀ ਸਾਡੀ ਲੜਾਈ, ਅਸੀਂ ਜੇ ਜਨਤਾ ਦੇ ਵਿੱਚ ਇਮਾਨਦਾਰੀ ਨਾਲ, ਮਿਹਨਤ ਨਾਲ, ਦਿਨ ਰਾਤ ਇੱਕ ਕਰਕੇ ਅਸੀਂ ਲਗਾਤਾਰ ਤਾਂ ਇਸ ਲਾਮਬੰਦੀ ਦੇ ਉੱਤੇ ਲੱਗੇ ਰਹੀਏ, ਆਉਣ ਵਾਲਾ ਨਤੀਜਾ ਸੜਕਾਂ ਤੇ ਵੀ, ਸਿਆਸੀ ਰੂਪ ਦੇ ਵਿੱਚ ਵੀ ਆਉਣ ਵਾਲਾ ਨਤੀਜਾ ਬਲਕਿ ਸਾਡੇ ਹੱਕ ਦੇ ਵਿੱਚ ਹੋਊਗਾ ਤੇ ਸਾਡਾ ਪੋਜ਼ਿਟਿਵ ਨਤੀਜਾ ਸਾਹਮਣੇ ਆ ਸਕਦਾ। ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ PSA ਦਾ ਹਿੱਸਾ, ਬਠਿੰਡਾ ਲੋਕ ਸਭਾ ਹਲਕੇ ਤੋਂ ਮੈਂ ਉਮੀਦਵਾਰ ਹਾਂ ਔਰ ਅਸੀਂ ਆਪਣੇ ਵਿੱਤ ਮੁਤਾਬਕ ਜਿੰਨਾ ਕੁ ਸਾਡਾ ਵਿੱਤ ਆ, ਜਿੰਨੀ ਕੁ ਅਸੀਂ ਮਿਹਨਤ ਕਰ ਸਕਦੇ ਹਾਂ, ਜਿੰਨੇ ਕੁ ਸਾਡਾ ਕੇਡਰ ਹੈ, ਅਸੀਂ ਦਿਨ ਰਾਤ ਇੱਕ ਕਰ ਰਹੇ ਹਾਂ। ਔਰ ਇਸ ਅਲਾਇੰਸ ਦੇ ਵਿੱਚ ਔਰ ਇਸ ਮੰਚ ਦੇ ਉੱਤੇ ਮੈਂ ਬੇਨਤੀ ਕਰੂੰਗਾ ਕਿ ਜਿੰਨੇ ਅਸੀਂ ਸੰਗਠਨ, ਜਿੰਨੀਆਂ ਅਸੀਂ ਪਾਰਟੀਆਂ ਇਕੱਠੀਆਂ, ਅਸੀਂ ਇਮਾਨਦਾਰੀ ਨਾਲ ਆਪੋ ਆਪਣੇ ਹਲਕਿਆਂ ਦੇ ਉੱਤੇ ਆਪਣੇ ਵਰਕਰਾਂ ਨੂੰ PSA ਦੀ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ ਲਾਈਏ। ਇਸ ਲਈ ਮੈਂ ਦੁਬਾਰਾ ਫੇਰ ਬੇਨਤੀ ਕਰੂੰਗਾ ਕਿ ਇਲੈਕਸ਼ਨਾਂ ਦੇ ਅੰਦਰ ਅਸੀਂ ਬਠਿੰਡੇ ਦੇ ਵਿੱਚ ਲੱਗੇ ਹੋਏ ਹਾਂ। ਬਹੁਜਨ ਮੁਕਤੀ ਪਾਰਟੀ, ਬਹੁਜਨ ਭਾਰਤ ਮੁਕਤੀ ਮੋਰਚਾ ਦੇ ਆਗੂ, ਰਾਸ਼ਟਰੀ ਪਛੜਾ ਵਰਗ ਦੇ ਆਗੂ, ਮੈਂ ਕਹਿ ਸਕਦਾ ਇਮਾਨਦਾਰੀ ਨਾਲ, ਮਿਹਨਤ ਨਾਲ ਸਾਥੀ ਇਸ ਜੰਗ ਦੇ ਵਿੱਚ ਲੱਗੇ ਹੋਏ ਨੇ। ਤੇ ਜੇਕਰ ਸਾਡੇ ਮਿੱਤਰ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਬਿਰਾਜਮਾਨ ਨੇ ਇਸ ਮੀਟਿੰਗ ਦੇ ਵਿੱਚ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਜਿਹੜੇ ਹਲਕੇ ਦੇ ਵਿੱਚ ਵਰਕਰ ਹੋਣ, ਉਹਨਾਂ ਹਲਕਿਆਂ ਦੇ ਵਿੱਚ ਹੀ ਉਹਨਾਂ ਵਰਕਰਾਂ ਨੂੰ ਸਰਗਰਮੀ ਤੇ ਲਾਇਆ ਜਾਵੇ, ਨਾ ਕਿ ਡਿਪੂਟ ਕਰਕੇ ਕਿਸੇ ਹੋਰ ਪਾਸੇ ਲਾਇਆ ਜਾਵੇ, ਤਾਂ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜੁਆਇੰਟ, ਇੱਕ ਸਾਂਝਾ ਮੰਚ ਆਪਾਂ ਮਜ਼ਬੂਤ ਕਰਨਾ, ਤਾਂ ਸਾਂਝਾ ਮੰਚ ਜਿੱਥੇ ਵੀ ਬੈਠੇ ਆ, ਉੱਥੇ ਇਮਾਨਦਾਰੀ ਨਾਲ ਮਿਹਨਤ ਕਰਕੇ ਸਾਹਮਣੇ ਆ ਸਕਦਾ। ਮੈਂ ਇੰਨੇ ਕੁਝ ਗੱਲਾਂ ਦੇ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਜੈ ਭੀਮ, ਜੈ ਭਾਰਤ।